ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਿਆਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਰਾਮਤੀਰਥ ਰੋਡ ਦੇ ਉੱਪਰ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਹੈ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ। ਯਾਰ ਕੀ ਵਾਹਵਾ ਦਿਨ ਪਾਤੇ ਜੀ।
ਵੀਰ ਜੀ ਇਦਾਂ ਹੀ ਨਾ ਥੋੜਾ ਜਿਹਾ ਬਾਹਰੋਂ ਗੈਸਟ ਆਏ ਸੀ ਤੇ ਉਹਨਾਂ ਨੂੰ ਘੁਮਾਉਣ ਫਿਰਾਉਣ ਦੇ ਚੱਕਰ 'ਚ ਫਿਰ ਮਹੀਨਾ ਹੀ ਲੰਘ ਗਿਆ।
ਅੱਛਾ ਅੱਛਾ, ਉਹਨਾਂ ਨਾਲ ਦਿਨ ਨਿਕਲ ਗਿਆ ਨਾ। ਠੀਕ।
ਹਾਂਜੀ ਜੀ, ਬਾਕੀ ਹੈਗੀਆਂ ਸੀ ਗੱਭਣਾਂ ਤੇ ਉਹ ਪਿੱਛੋਂ ਵੇਚਤੀਆਂ ਘਰਦਿਆਂ।
ਅੱਛਾ, ਠੀਕ ਠੀਕ ਹੈ, ਠੀਕ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਦੀਪਕ ਆ ਤੇ ਪਿੰਡ ਖਿਆਲਾ ਕਲਾਂ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਤਹਿਸੀਲ ਅਜਨਾਲਾ। ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅਠਤਾਲੀ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ ਵੀਰ ਜੀ।
ਕਿੰਨਵਾਂ ਸੂਆ ਸੂਈ ਜੀ?
ਵੀਰ ਜੀ ਇਹ ਦੂਸਰਾ ਸੂਆ ਸੂਈ ਆ
ਠੀਕ ਹੈ।
ਤੇ ਇਹਨੂੰ ਹੋ ਗਏ ਅੱਜ ਤੇਰਾਂ ਦਿਨ ਸੂਈ ਨੂੰ, ਮਤਲਬ ਕਿ ਮੈਲੇ ਤੋਂ ਬਾਹਰ ਆ, ਮੈਲਾ ਇਹਨੇ ਮਾਰਨ ਦਾ ਹੀ, ਮਤਲਬ ਕਿ ਤਿੰਨ ਦਿਨ ਹੋ ਗਏ ਮੈਲਾ ਮਾਰਨ ਦਾ ਹੀ।
ਤੇਰਾਂ ਦਿਨ ਹੋ ਗਏ। ਠੀਕ ਹੈ।
ਤੇ ਦੁੱਧ ਤੇਰਾਂ ਤੇਰਾਂ ਚੌਦਾਂ ਕਿਲੋ ਤਿਆਰ ਆ, ਮਤਲਬ ਕਿ ਹੋਊਗਾ ਵੱਧ ਹੀ, ਜਿਹੜਾ ਆਪਾਂ ਲੀਟਰ ਮਾਰ ਕੇ ਇੱਥੋਂ ਬਣਾ ਦੇਣਾ।
ਬਿਲਕੁਲ ਜਿਹੜਾ ਤਿਆਰ ਹੈ ਹਨਾ ਘਰੇ।
ਹਾਂਜੀ, ਤਿਆਰ ਹੈ ਜਿਹੜਾ।
ਤੇ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਘਰ ਵਾਲਿਆਂ ਦੇ ਮੁਤਾਬਕ ਤੇ ਕਹਿੰਦੇ ਅਠਾਰਾਂ ਉੱਨੀ ਕਿਲੋ ਚੋਂਦੇ ਰਹੇ ਅਸੀਂ, ਤੇ ਹੁਣ ਚਲੋ ਆਪ- ਆਪੋ ਆਪਣੀ ਸੇਵਾ ਹੈ।
ਅੱਛਾ। ਹਾਂਜੀ ਹਾਂਜੀ।
ਹੁਣ ਆਪਾਂ ਜਿੰਨਾ ਹੈਗਾ ਤੇਰਾਂ ਚੌਦਾਂ ਕਿਲੋ ਲੀਟਰ ਮਾਰ ਦੇਣੇ।
ਠੀਕ ਹੈ ਜੀ।
ਹਾਂਜੀ।
ਤੋਰੋ। ਸੂਈ ਨੂੰ ਕਿੰਨੇ ਦਿਨ ਹੋਏ ਉਤਰਾ?
ਸੂਈ ਨੂੰ ਵੀਰ ਜੀ ਇਹਨੂੰ ਤੇਰਾਂ ਦਿਨ ਹੋ ਗਏ ਅੱਜ।
ਠੀਕ ਹੈ, ਤੋਰ ਦੋ ਫਿਰ।
ਹਾਂਜੀ।
ਆਹ ਬੱਚੇ ਦੋਵਾਂ ਦੇ, ਆਹ ਜਿਹੜੀ ਹੁਣ ਦਿਖਾਉਣੀ ਉਹਦਾ ਬੱਚਾ ਹੈ ਤੇ ਆਹ ਜਿਹੜੀ ਬਾਅਦ ਚ ਦਿਖਾਉਣੀ ਉਹਦਾ ਬੱਚਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਘਰ ਨੂੰ ਭਾਵੇਂ ਪਚਵੰਜਾ ਕਰੀ ਜਾਈਏ, ਪੰਜਾਹ ਕਰੀ ਜਾਈਏ, ਕੋਈ ਫਾਇਦਾ ਨਹੀਂ, ਮਿਲ ਜਾਣੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਵੀਰ ਜੀ ਹਾਂ ਨਾ ਚੁਤਾਲੀ ਹਜ਼ਾਰ ਦੀ ਦੇਵਾਂਗੇ।
ਚੁਤਾਲੀ ਹਜ਼ਾਰ ਦੀ ਦੇ ਦੋਗੇ?
ਹਾਂਜੀ ਹਾਂ ਨਾ।
ਚਲੋ ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ।
ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਥੋੜਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਆ। ਤੇ ਬਾਕੀ ਇਹ ਆ ਵੀ ਤੇਰਾਂ ਚੌਦਾਂ ਲੀਟਰ ਮੌਕੇ ਤੇ ਤਿਆਰ ਹੈ
ਤੇ ਹਾਂਜੀ ਹਾਂਜੀ, ਬਾਕੀ ਚਵਾ ਠੰਡੀ ਇਦਾਂ ਹੀ ਚਵਾ ਨੂੰ ਦਿਖਾ ਦਿੰਨੇ।
ਤੇ ਦੁੱਧੋਂ ਜਿਹੜਾ ਇਹਨਾਂ 'ਚ ਵੱਧ ਜਾਣਾ ਵਾ।
ਠੀਕ ਹੈ, ਠੰਡੀ ਧੀਰੀ ਆ ਕਿ।
ਚਵਾ ਬੜਾ ਵਧੀਆ
ਠੀਕ ਹੈ, ਤੇ ਮੋਟੀ ਧਾਰ ਆ, ਤੇ ਬਾਕੀ ਥੱਲੇ ਵੀ ਜਿੰਨੀ ਵੀ ਆ ਸਫਾਈ ਤੇ ਆ। ਤੇ ਹੁਣ ਇੱਕ ਆ ਜਿਹੜੀ ਹੋਰ ਦੂਸਰੇ ਨੰਬਰ ਤੇ ਸਾਹੀਵਾਲ ਜਰਸੀ ਕ੍ਰੋਸ ਆ ਜਿਹੜੀ, ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਵੀਰ ਜੀ। ਨੂੰ ਚੌਥਾ ਦਿਨ ਜੋ।
ਚੌਥਾ ਦਿਨ ਆ।
ਹਾਂਜੀ
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਵੀਰ ਜੀ, ਇਹ ਥੱਲੇ ਬੌਲਾ ਲਾ ਲੇ ਕੋਈ, ਦੁੱਧ ਲਾ ਲੇ, ਪੰਦਰਾਂ ਕਿਲੋ ਤਿਆਰ ਜੀ, ਪੰਦਰਾਂ ਕਿਲੋ ਬਿਲਕੁਲ ਡੱਬੇ ਵਾਲਾ।
ਤਿਆਰ ਜਿਹੜਾ ਬਿਲਕੁਲ। ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ ਵੀਰ ਜੀ ਜਿੰਨਾ ਕੋ ਲਈਏ ਨਾ, ਉਹ ਕਹਿੰਦੇ ਕਿ ਅਸੀਂ ਤਿੰਨ ਗਾਵਾਂ ਲਿਆਂਦੀਆਂ ਸੀ ਰਾਜਸਥਾਨ ਤੋਂ, ਇਹ ਰਾਜਸਥਾਨ ਤੋਂ ਲਿਆਏ ਆ।
ਅੱਛਾ, ਠੀਕ ਹੈ, ਠੀਕ ਹੈ।
ਤੇ ਕਹਿੰਦੇ ਕਿ ਪਹਿਲੇ ਸੂਏ ਇਹਨੇ ਦਿੱਤਾ ਸੀ ਵੀਹ ਬਾਈ ਕਿਲੋ, ਦੂਜੇ ਸੂਏ ਤੇਈ ਚੌਵੀ ਦਿੱਤਾ ਹੈ, ਹੁਣ ਆਂਦੇ ਪੰਜੀ ਛੱਬੀ ਦਊਗੀ।
ਅੱਛਾ, ਠੀਕ ਹੈ,
ਬਾਕੀ ਆਪਾਂ ਜਿੰਨਾ ਦੁੱਧ ਹੈਗਾ ਨਾ ਹੁਣ ਪੰਦਰਾਂ ਕਿਲੋ, ਉਹਦੀ ਗਰੰਟੀ ਦੇਵਾਂਗੇ।
ਠੀਕ ਹੈ,
ਬਾਕੀ ਕੋਈ ਵੀਰ ਵਧਾ ਲੇ, ਵੀਹ ਕਰ ਲੇ, ਪੰਜੀ ਕਰ ਲੇ, ਉਹ ਆਪਣੀ ਆਪਣੀ ਸੇਵਾ ਹੈ।
ਠੀਕ ਹੈ।
ਹੁਣ ਮੌਜੂਦਾ ਪੰਦਰਾਂ ਕਿਲੋ ਹੈਗਾ ਜੀ।
ਤੋਰੋ ਹਾਂ ਫਿਰ ਇੱਕ। ਉਤਰਾ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਥੱਲਿਆਂ ਵੀ ਚੰਗੀ ਖੁੱਲੀ ਤਿਆਰ ਹੋਈ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਜੀ ਬਾਕੀ ਨਾ ਦੋ ਸੌ ਉਹਨਾਂ ਘਰੇ ਚੋਈ ਆ ਜਿੰਨਾ ਕੋਲ ਲਈ ਆ, ਤੇ ਅੱਗੇ ਤੀਸਰਾ ਸੂਆ ਜੀ।
ਹਾਂਜੀ, ਠੀਕ ਹੈ, ਠੀਕ ਆ।
ਹਾਂਜੀ,
ਇਹਦਾ ਵੀ ਚਵਾ ਜਿਹੜਾ ਵੀਰ ਜੀ ਨੇ ਕਹਿੰਦੇ ਕਿ ਦਿਖਾ ਦਈਏ ਫਿਰ। ਆਹ ਦੇਖ ਸਕਦੇ, ਦਿਖਾ ਦਿਓ ਵੀਰ ਜੀ ਚਵਾ ਫਿਰ। ਅਗਲੇ ਥਣਾਂ ਦਾ ਚਵਾ ਦੇਖ ਸਕਦੇ ਆਪਾਂ,
ਚਿੱਟਾ ਚਿੱਟਾ ਦੁੱਧ ਵੀ।
ਤੇ ਆ ਪਿਛਲੇ ਥਣਾਂ ਦਾ ਚਵਾ ਜਿਹੜਾ ਇਹਦਾ। ਤੇ ਹੈਗੀ ਠੰਡੀ ਧੀਰੀ ਹੈ, ਇਸ ਤਰ੍ਹਾਂ ਹੀ ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਮਿਲਕ ਵੇਨ ਵੀ ਚੰਗੀ ਹੈ।
ਤੇ ਇਹਦਾ ਮੁੱਲ ਵੀਰ ਜੀ ਉਹਨਾਂ ਦੇ ਪੈਂਹਠ ਹਜ਼ਾਰ ਕਰ ਲਿਆ ਘਰ ਵਾਲਿਆਂ ਨੇ।
ਚਲੋ ਉਹਨਾਂ ਦੀ ਉਹ ਉਹਨਾਂ ਦੀ ਮਰਜ਼ੀ।
ਹਾਂਜੀ, ਤੇ ਦੇ ਦਈਏ ਪਚਵੰਜਾ ਦੀ,
ਤੁਸੀਂ ਕਿੰਨਾ ਕਰਦੇ ਜੇ? ਕਿ ਵਿੱਚੋਂ ਕਰਦੀ ਛੋਟ ਛਾਟ?
ਕਰ ਦੋ ਆਪੇ, ਕਰ ਦੋ ਆਪਣੇ ਹਿਸਾਬ ਨਾਲ
ਕਿੰਨੀ ਕਰ ਦਈਏ? ਦੋ ਹਜ਼ਾਰ ਕਰ ਦਈਏ?
ਜੀ। ਦੋ ਘੱਟ ਪੰਜਾਹ ਦੀ ਦੇ ਦਾਂਗੇ, ਦੋ ਛੱਡ ਦਾਂਗੇ, ਹੋਰ ਮਾਨਤਾਨ ਕਰ ਦਾਂਗੇ ਵੀਰ ਦਾ।
ਅੱਛਾ, ਪੰਜਾਹ ਚੋਂ ਵੀ ਦੋ ਛੱਡ ਦੋਗੇ, ਅੜਤਾਲੀ ਆ। ਅੱਛਾ
ਬਾਕੀ ਵੀਰ ਨਾ ਸਾਈ ਪਾ ਦਿੰਦੇ ਤੇ ਬਾਈ ਫੋਨ ਨਹੀਂ ਚੁੱਕਦੇ, ਅੱਗੇ ਇੱਕ ਦੋ ਚਾਂਸ ਹੋਏ ਆਪਣੇ ਨਾਲ ਇਦਾਂ ਹੀ।
ਅੱਛਾ, ਠੀਕ ਹੈ।
ਤੇ ਮੈਂ ਵੀਰਾਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੀ ਚੰਗੀ ਨਾਲ ਸਲਾਹ ਕਰਕੇ ਦੋ ਤਿੰਨ ਵਾਰੀ ਵੀਡੀਓ ਵੇਖ ਕੇ ਫਿਰ ਸਾਈ ਪਾਇਆ ਕਰੋ, ਕਿਉਂਕਿ ਇਦਾਂ ਗਾਹ ਖਰਾਬ ਹੋ ਜਾਂਦਾ ਹੈ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਤੇ ਬਾਕੀ ਦੁੱਧ ਦੀ ਆਪਣੀ ਗਰੰਟੀ ਹੋਊਗੀ, ਜਿੰਨਾ ਕਹਿ ਤਾ, ਜੇ ਕਿਲੋ ਵੀ ਘੱਟ ਜਾਊਗਾ ਤੇ ਆਪਾਂ ਜ਼ਿੰਮੇਵਾਰ ਹੋਵਾਂਗੇ।
ਹਾਂਜੀ, ਬਾਕੀ ਸੂਈਆਂ ਸਵਾਈਆਂ ਇੱਥੋਂ ਦੋ ਟਾਈਮ ਕੋਈ ਚੋ ਕੇ ਲੈ ਜੇ ਹਨਾ,
ਹਾਂਜੀ ਹਾਂਜੀ, ਇੱਥੋਂ ਜੀ ਕੋ ਨਹੀਂ ਪਹੁੰਚਿਆ ਜਾਂਦਾ, ਉਹ ਵੀਡੀਓ ਕਾਲ ਤੇ ਚਵਾਲੇ ਦੋ ਡੰਗ ਤਸੱਲੀ ਕਰੇ ਆਪਣੀ।
ਉਹ ਵੀਡੀਓ ਕਾਲ। ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪੁੱਛ ਲਓ ਜੀ।